ਉਹਨਾਂ ਦੀ ਜਿਹੜੀ ਕਲਾਕਾਰੀ ਸੀ, ਉਹ ਇੱਕ ਇਹ ਦੁਨੀਆ ਦੇ ਵਿੱਚ ਕੁਝ ਬੰਦੇ ਹੁੰਦੇ ਨੇ ਜਿਹੜੇ ਬਿਨ ਦਵਾਈਆਂ ਤੋਂ ਲੋਕਾਂ ਨੂੰ ਰਾਜੀ ਕਰਦੇ ਨੇ ਵੀਰੇ। ਓਏ ਸੱਚੀ ਗੱਲ ਕਹਿਣਾ, ਮੈਂ ਭੱਲਾ ਜੀ ਨੂੰ ਸੁਣਦਾ ਹੁੰਦਾ ਸੀ। ਜਦੋਂ ਜਦੋਂ ਪ੍ਰੋਬਲਮ ਵੀ ਇਹੀ ਜਿਹੀ ਪਈ, ਮੈਂ ਦੋ ਮਹੀਨੇ ਮੰਜੇ 'ਚ ਨਹੀਂ ਉੱਠਿਆ। ਭੱਲਾ ਜੀਆਂ ਦੀਆਂ ਮੈਂ ਰੀਲਾਂ ਸੁਣੀਆਂ, ਉਦੋਂ ਰੀਲਾਂ ਹੁੰਦੀਆਂ।
ਮਰਹੂਮ ਕਮੇਡੀਅਨ ਜਸਵਿੰਦਰ ਭੱਲਾ ਦੀ ਅੰਤਮ ਅਰਦਾਸ ਅੱਜ ਸੈਕਟਰ ਚੌਂਤੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਦੇ ਵਿੱਚ ਰੱਖੀ ਗਈ ਹੈ। ਕੁਛ ਹੀ ਦੇਰ ਬਾਅਦ ਜਿਹੜਾ ਸਮਾਗਮ ਆ ਜਿਹੜਾ ਉਹ ਸ਼ੁਰੂ ਹੋਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਸਿਆਸੀ ਤੇ ਧਾਰਮਿਕ ਤੇ ਫਿਲਮ ਇੰਡਸਟਰੀਆਂ ਜੁੜੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣਗੀਆਂ। ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਸੰਗਤ ਜਿਹੜੀ ਆਉਣੀ ਸ਼ੁਰੂ ਹੋ ਗਈ ਆ ਤੇ ਦੂਜੇ ਪਾਸੇ ਜਿਹੜਾ ਪੁਲਿਸ ਨੇ ਵੀ ਜਿਹੜਾ ਇੱਥੇ ਜਿਹੜਾ ਮੋਰਚਾ ਸੰਭਾਲ ਲਿਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਟ੍ਰੈਫਿਕ ਕਿਸੇ ਤਰ੍ਹਾਂ ਦੀ ਕੋਈ ਪ੍ਰਭਾਵਿਤ ਨਾ ਹੋਵੇ, ਇਸ ਲਈ ਪੁਲਿਸ ਵੱਲੋਂ ਤਾਂ ਆਪਣੀਆਂ ਤਿਆਰੀਆਂ ਨੇ ਜਿਹੜੀਆਂ ਆਰੰਭ ਕਰ ਦਿੱਤੀਆਂ ਗਈਆਂ ਨੇ ਤੇ ਪਰ ਨਾਲ ਖਾਲਸਾ ਟ੍ਰੈਫਿਕ ਵੱਲੋਂ ਵੀ ਜਿਹੜਾ ਆਪਣੀਆਂ ਤਿਆਰੀਆਂ ਨੇ ਜਿਹੜੀਆਂ ਉਹ ਸ਼ੁਰੂ ਕਰਤੀਆਂ ਨੇ। ਕੋਈ ਵੀ ਜਿਹੜਾ ਧਾਰਮਿਕ ਸਮਾਗਮ ਹੋਵੇ, ਕਹਿੰਦੇ ਖਾਲਸਾ ਹਮੇਸ਼ਾ ਹੀ ਜਿਹੜਾ ਤਿਆਰ ਬਾਰ ਤਿਆਰ ਰਹਿੰਦਾ। ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ ਖਾਲਸਾ ਟ੍ਰੈਫਿਕ ਕੰਟਰੋਲ ਜਥਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਤਿਆਰ ਆ ਤੇ ਉਹਨਾਂ ਵੱਲੋਂ ਜਿਹੜਾ ਇੱਥੇ ਟ੍ਰੈਫਿਕ ਆ ਜਿਹੜਾ ਉਹ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਊਗਾ ਗੱਲਬਾਤ ਕਰਾਂਗੇ। ਕਹਿੰਦੇ ਹਮੇਸ਼ਾ ਹੀ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੱਡਾ ਧਾਰਮਿਕ ਸਮਾਗਮ ਹੁੰਦਾ ਤਾਂ ਉਹਦੇ ਵਿੱਚ ਖਾਲਸਾ ਤਿਆਰ ਬਰ ਤਿਆਰ ਰਹਿੰਦਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ ਜੀ। ਤਿਆਰ ਆ ਜੀ ਕਹਿੰਦੇ?
ਹਾਂਜੀ ਹਾਂਜੀ, ਤਿਆਰੀ ਹੈ ਪੂਰੀ। ਆਪਣਾ ਖਾਲਸਾ ਟ੍ਰੈਫਿਕ ਕੰਟਰੋਲ ਜਥਾ ਨਿਸ਼ਕਾਮ ਸੇਵਾ ਕਰਦੇ ਆ ਜੀ ਸਾਰੇ, ਕਿਤੇ ਪ੍ਰੋਗਰਾਮ ਹੋਵੇ।
ਬਾਬਾ ਜੀ, ਇਹ ਜਿਹੜਾ ਤੁਸੀਂ ਪ੍ਰੋਗਰਾਮ ਕਰਦੇ ਹੋ, ਇਹ ਜਿਹੜਾ ਧਾਰਮਿਕ ਸਮਾਗਮ ਉਹ ਕਿਤੇ ਵੀ ਹੁੰਦਾ ਜਾਂ ਸੰਗਤ ਵੱਲੋਂ ਬੁਲਾਇਆ ਜਾਂਦਾ, ਕੋਈ ਵੱਡਾ ਸਮਾਗਮ ਹੁੰਦਾ ਤੁਸੀਂ ਉੱਥੇ ਦੇਖਦੇ ਹੋ?
ਧਾਰਮਿਕ ਪ੍ਰੋਗਰਾਮਾਂ 'ਚ ਬੁਲਾਏ ਜਾਂਦੇ ਜੀ, ਬੁਲਾਉਂਦੇ ਆ ਸਾਨੂੰ, ਜਾਂਦੇ ਵੀ ਆ।
ਹੂੰ
ਹਰੇਕ ਹਰੇਕ ਪ੍ਰੋਗਰਾਮ 'ਚ ਜਾਂਦੇ ਆ, ਹਰੇਕ ਕਿਸੇ ਧਰਮ 'ਚ, ਕੋਈ ਵੀ ਧਰਮ ਹੋਵੇ, ਧਰਮ ਕੋਈ ਨਹੀਂ ਹੈ, ਸੇਵਾ ਹਰੇਕ ਜਗ੍ਹਾ ਕਰਦੇ ਆ।
ਹੂੰ ਕਿੰਨੇ ਕੁ ਮੈਂਬਰ ਨੇ ਆਪਣੇ ਜਥੇ ਦੇ ਵਿੱਚ, ਕਿੰਨੀ ਕੁ ਜਿਹੜੀ ਕੰਟਰੋਲ ਤੁਹਾਨੂੰ ਕਰਨਾ ਪੈਂਦਾ, ਕਿਸ ਤਰ੍ਹਾਂ ਦਾ ਕੰਟਰੋਲ ਕਰਦੇ ਹੋ ਤੁਸੀਂ ਟ੍ਰੈਫਿਕ?
ਪੈਂਤੀ ਚਾਲੀ ਬੰਦੇ ਆ ਜੀ, ਪੈਂਤੀ ਚਾਲੀ ਸਾਰੇ ਮੁੰਡੇ ਅੰਮ੍ਰਿਤਧਾਰੀ ਆ ਜੀ, ਹਰੇਕ ਜਗ੍ਹਾ ਕੰਟਰੋਲ ਕਰਦੇ ਜਾ ਕੇ।
ਹੂੰ ਹੂੰ ਸਿਰਫ ਆਪਣਾ ਇਹੀ ਕੰਮ ਆ, ਕੋਈ ਹੋਰ ਵੀ ਨਾਲ ਦੇਖਦੇ ਹੋ ਤੁਸੀਂ? ਕਿਉਂਕਿ ਹਮੇਸ਼ਾ ਹੀ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਆ, ਕਹਿੰਦੇ ਖਾਲਸਾ ਹਮੇਸ਼ਾ ਹੀ ਤਿਆਰ ਬਰ ਰਹਿੰਦਾ, ਹਮੇਸ਼ਾ ਹੀ ਅੱਗੇ ਹੋ ਕੇ ਜਿਹੜਾ ਆਪਣੀ ਭੂਮਿਕਾ ਨਿਭਾਉਂਦਾ। ਤੇ ਅੱਜ ਵੀ ਇਸ ਮਹਿਰੂਮ ਨੇਤਾ ਜਸਵਿੰਦਰ ਭੱਲਾ ਜਿਹੜੇ ਹਮੇਸ਼ਾ ਹੀ ਸਾਡੇ ਚਿਹਰਿਆਂ ਤੇ ਮੁਸਕਾਨ ਲੈ ਕੇ ਆਉਂਦੇ ਨੇ, ਅੱਜ ਉਹਨਾਂ ਦੀ ਅੰਤਮ ਅਰਦਾਸ ਆ, ਸ਼ਰਧਾਂਜਲੀ ਸਮਾਗਮ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਮਤਲਬ ਦੁੱਖ ਦੀ ਘੜੀ ਹੈ ਇਸ ਟਾਈਮ। ਮਤਲਬ ਬਹੁਤ ਵਧੀਆ ਕਲਾਕਾਰ ਸੀਗੇ ਜਿਹੜੇ ਸਾਨੂੰ ਵਿਛੋੜਾ ਦੇ ਗਏ। ਇਹਨਾਂ ਦੇ ਕਲਾ ਇਹਨਾਂ ਦੇ ਕਲਾਕਾਰਾਂ ਦੀ ਬਹੁਤ ਚਰਚਾ ਹੈਗੀ ਆ, ਪਰ ਆਪਾਂ ਦੇਣਾ ਨਹੀਂ, ਹੋਰ ਹੋਰ ਨਹੀਂ ਆਉਣਾ ਇਹਨਾਂ ਦਾ ਵਰਗਾ।
ਸਰਦਾਰ ਸਾਹਿਬ ਆਜੋ, ਥੋੜ੍ਹਾ ਜਿਹਾ ਜਾਣਦੇ ਹੋ ਭੱਲਾ ਸਾਹਿਬ ਨੂੰ ਪਰਸੀ ਤੌਰ ਤੇ, ਕਦੇ ਦੇਖਿਆ ਸੁਣਿਆ ਕਿੰਨਾ ਕੁ?
ਇੱਕ ਮਿੰਟ ਜੀ, ਇੱਕ ਇੱਕ ਮਿੰਟ।
ਬਿਲਕੁਲ ਬਾਈ ਜੀ, ਕਿੰਨਾ ਕੁ ਸੁਣਿਆ ਭੱਲਾ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉਹਨਾਂ ਦੀ ਤਾਂ ਮੂਵੀਆਂ ਦੇਖਦੇ ਰਹੇ ਜੀ, ਉਹਨਾਂ ਦੇ ਕਾਰਨ ਤਾਂ ਮੂੰਹ 'ਤੇ ਸਮਾਈਲ ਆਉਂਦੀ ਤੀ ਜੀ।
ਹੂੰ ਹੂੰ ਬੜਾ ਦੁੱਖ ਲੱਗਿਆ।
ਅਤੇ ਹੁਣ ਉਹਨਾਂ ਦਾ ਬਹੁਤ ਦੁੱਖ ਹੈ ਜੀ। ਉਹਨਾਂ ਵਰਗਾ ਤਾਂ ਕੋਈ ਬਣ ਵੀ ਨਹੀਂ ਸਕਦਾ ਸੀ ਜੀ।
ਬਿਲਕੁਲ, ਇਹ ਖਾਲਸਾ ਦੇਖੋ, ਇੱਧਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਖਾਲਸਾ ਟ੍ਰੈਫਿਕ ਕੰਟਰੋਲ ਜਥਾ ਜਥਾ ਚੰਡੀਗੜ੍ਹ ਆ, ਜਿਹੜਾ ਹਮੇਸ਼ਾ ਹੀ ਕੋਈ ਇਸ ਤਰ੍ਹਾਂ ਵੱਡਾ ਕਿਤੇ ਵੀ ਕੋਈ ਕਿਸੇ ਵੀ ਕੋਈ ਧਰਮ ਦਾ ਹੋਵੇ, ਇਸ ਤਰ੍ਹਾਂ ਵੱਡਾ ਸਮਾਗਮ ਹੁੰਦਾ ਕੋਈ, ਉਹ ਹਮੇਸ਼ਾ ਹੀ ਜਿਹੜਾ ਮੋਹਰੀ ਭੂਮਿਕਾ ਨਿਭਾਉਂਦੇ ਨੇ ਤੇ ਇੱਥੇ ਆ ਕੇ ਜਿਹੜੀ ਆਪਣੀ ਡਿਊਟੀ ਸੰਭਾਲ ਲੈਂਦੇ ਨੇ ਤੇ ਟ੍ਰੈਫਿਕ ਕੰਟਰੋਲ ਕਰਦੇ ਨੇ।
ਖਾਲਸਾ ਟ੍ਰੈਫਿਕ ਕੰਟਰੋਲ ਜਥਾ।
ਤੇ ਨਾਲ ਤਸਵੀਰਾਂ ਤੁਹਾਨੂੰ ਇੱਧਰ ਇੱਧਰਲੀਆਂ ਮੈਂ ਦਿਖਾਉਂਦੇ ਆ, ਕੁਝ ਲੋਕ ਜਿਹੜੇ ਬਾਬਾ ਜੀ ਆਏ ਨੇ, ਕਿਤੋਂ ਗੱਲਬਾਤ ਕਰਦੇ ਆ ਕਿੱਥੋਂ ਆਏ ਨੇ ਤੇ ਕਿੰਨਾ ਕੁ ਬਾਹਰ ਜਿਹੜੀ ਆ ਭੱਲਾ ਨਾਲ ਮੁਲਾਕਾਤ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਬਾਬਾ ਜੀ ਕਿੱਥੋਂ ਆਏ ਹੋ ਤੁਸੀਂ ਤੇ ਅੱਜ ਜਸਵਿੰਦਰ ਭੱਲਾ ਨੂੰ ਜਾਣਦੇ ਹੋ?
ਹਾਂ ਬਿਲਕੁਲ ਜੀ, ਜਾਣਦੇ ਹਾਂ ਅਸੀਂ ਜ਼ਿਲ੍ਹਾ ਸੰਗਰੂਰ, ਪਿੰਡ ਨਾਗਰੀ, ਗੋਬਿੰਦਪੁਰਾ ਨਾਗਰੀ, ਅਸੀਂ ਉੱਥੋਂ ਚੱਲ ਕੇ ਆਏ ਹਾਂ।
ਕਿਹੜੀ ਜਗ੍ਹਾ ਤੋਂ ਆਏ ਹੋ ਪਹਿਲਾਂ ਦੱਸੋ।
ਮੇਰਾ ਖਿਆਲ ਕਿ ਇੱਥੋਂ ਪੈਂਦੀ ਉਹ ਡੇਢ ਸੌ ਕਿਲੋਮੀਟਰ, ਪੌਣੇ ਦੋ ਸੌ। ਇਸ ਕਰਕੇ ਭੱਲਾ ਜੀ ਕਲਾਕਾਰ ਸੀ, ਉਹਨਾਂ ਦੀ ਜਿਹੜੀ ਕਲਾਕਾਰੀ ਸੀ ਉਹ ਇੱਕ ਇਹ ਦੁਨੀਆ ਦੇ ਵਿੱਚ ਕੁਝ ਬੰਦੇ ਹੁੰਦੇ ਨੇ ਜਿਹੜੇ ਬਿਨ ਦਵਾਈਆਂ ਤੋਂ ਲੋਕਾਂ ਨੂੰ ਰਾਜੀ ਕਰਦੇ ਨੇ ਵੀਰੇ ਓਏ, ਬਿਨ ਦਵਾਈਆਂ ਤੋਂ। ਅੱਜ ਉਹ ਇਕੱਲੇ ਸਾਡੇ ਪੰਜਾਬ ਦੇ ਨਹੀਂ, ਉਹ ਤਾਂ ਆਲ ਵਰਲਡ ਦੇ ਇੱਕ ਹੀਰੋ ਸੀ, ਜਿਨ੍ਹਾਂ ਨੇ ਆਪ ਦੀ ਕਮੇਡੀ ਦੇ ਨਾਲ, ਆਪ ਦੀ ਕਲਾ ਦੇ ਨਾਲ ਮੰਝਾਂ 'ਚੋਂ ਪਏ ਠਾਲੇ ਨੇ। ਅਸੀਂ ਮੈਂ ਮੇਰੀ ਇੱਕ ਬੇਨਤੀ ਹੈ ਜੀ, ਮੈਂ ਆਪ ਕਵੀਸ਼ਰ ਹਾਂ ਜੀ, ਅਸੀਂ ਵਿੱਚ ਦੀ ਮੈਨੂੰ ਇੱਕ ਪ੍ਰੋਬਲਮ, ਸੱਚੀ ਗੱਲ ਕਹਿਣਾ, ਮੈਂ ਭੱਲਾ ਜੀ ਨੂੰ ਸੁਣਦਾ ਹੁੰਦਾ ਸੀ। ਜਦੋਂ ਜਦੋਂ ਪ੍ਰੋਬਲਮ ਵੀ ਇਹੀ ਜਿਹੀ ਪਈ, ਮੈਂ ਦੋ ਮਹੀਨੇ ਮੰਜੇ 'ਚ ਨਹੀਂ ਉੱਠਿਆ। ਭੱਲਾ ਜੀਆਂ ਦੀਆਂ ਮੈਂ ਰੀਲਾਂ ਸੁਣੀਆਂ, ਉਦੋਂ ਰੀਲਾਂ ਹੁੰਦੀਆਂ, ਮੈਨੂੰ ਭੱਲਾ ਜੀ ਨੇ ਭੱਲਾ ਜੀ ਨੇ ਮੰਜੇ 'ਚ ਉਠਾਲਤਾ ਸੀ। ਸੱਚੀ ਗੱਲ ਕਹਿਣਾ, ਮੇਰੇ ਭਗਤਾ ਮੇਰੇ ਭਗਤ ਉਹ ਸਾਰੀ ਦੁਨੀਆ ਦੇ ਵੱਡੇ ਡਾਕਟਰ ਵੀ ਸਨ।
ਅੱਛਾ, ਕਦੋਂ ਕਦੋਂ ਕੋ ਸ਼ੁਰੂ ਹੋਈ ਦੇਖਣਾ?
ਇਸ ਕਰਕੇ
ਸਨਕਾਟਾ ਅਠਾਸੀ ਆਇਆ ਸੀ ਕਹਿੰਦੇ ਉਹਨਾਂ ਦਾ ਪਹਿਲਾਂ, ਜਦੋਂ ਕੈਸਟ ਆਈ ਸੀ, ਜਦੋਂ ਸ਼ੁਰੂ ਸ਼ੁਰੂਆਤ ਕਰੀ ਸੀ। ਹਾਲਾਂਕਿ ਉਹਨਾਂ ਨੇ ਪਹਿਲਾਂ ਵੀ ਸਟੇਜ ਸ਼ੋਅ ਤਾਂ ਕਰਦੇ ਸੀਗੇ, ਪਰ ਅਠਾਸੀ ਸਨਕਾਟੇ ਤੋਂ ਸ਼ੁਰੂ ਹੋਇਆ ਸੀ ਉਹਨਾਂ ਦਾ।
ਸਾਡਾ ਹਾਂ ਸਾਡਾ ਬਾਹ ਵੀ ਲੁਧਿਆਣੇ ਉਹਦੀ ਪਿਆ ਸੀ ਪਹਿਲੀ ਦਿਨ। ਹਾਂ, ਉਦੋਂ ਘੁੱਗੀ ਜੀ ਵੀ ਇਹ ਖਾਸੇ ਕਲਾਕਾਰ ਸੀ, ਸਾਡੀ ਮੇਰੀ ਪਾਰਟੀ ਵੀ ਉੱਥੇ ਗਾਉਣ ਗਏ ਸੀ, ਕਵੀਸ਼ਰੀ ਕਰਨ ਗਏ ਸੀ, ਔਰ ਡੋਡੀ ਕਲਾਕਾਰ ਬੁਲਾਏ ਸੀ ਉਹਨਾਂ ਦੇ। ਇਸ ਕਰਕੇ ਮੈਂ ਤਾਂ ਇੱਕ ਗੱਲ ਕਹਿਣਾ ਵੀ ਮਿੱਤਰੋ, ਜਦੋਂ ਇਹੋ ਜਿਹੇ ਬੰਦੇ ਕਹਿੰਦਾ ਦੁਨੀਆ ਤੋਂ ਤੁਰ ਜਾਂਦੇ ਨੇ, ਘਾਟਾ ਬਹੁਤ ਪੈਂਦਾ, ਆਪਾਂ ਕਹਿ ਸਾਰੇ ਦਿੰਦੇ ਹਾਂ, ਇਹਨੂੰ ਕੌਣ ਕੌਣ ਘਾਟਾ ਪੂਰਾ ਕਰੂ? ਜਿਹੜਾ ਭੱਲਾ ਜੀ ਲੋਕਾਂ ਨੂੰ ਐਡੀ ਵੱਡੀ ਖੁਸ਼ੀ ਦਿੰਦੇ, ਕੌਣ ਦੇਊਗਾ ਭਲਾ? ਖੁਸ਼ੀਆਂ ਦੇਣੀਆਂ ਕੋਈ ਮਾਮੂਲੀ ਗੱਲ ਨਹੀਂ ਹੈ, ਕਿਸੇ ਨੂੰ ਖੁਸ਼ ਕਰ ਦੇਣਾ ਕੋਈ ਮਾਮੂਲੀ ਗੱਲ ਨਹੀਂ ਹੈ। ਦੁਨੀਆ ਨੂੰ ਖੁਸ਼ ਕਰਦੇ ਤੇ ਵਰਲਡ ਦੇ ਲੋਕਾਂ ਨੂੰ ਖੁਸ਼ ਕਰਦੇ ਸੀ। ਇਸ ਕਰਕੇ ਅਸੀਂ ਅੱਜ ਪਿੰਡ ਨਾਗਰੀ, ਗੋਬਿੰਦਪੁਰਾ, ਜ਼ਿਲ੍ਹਾ ਸੰਗਰੂਰ, ਭਾਈ ਸਾਹਿਬ ਨੂੰ ਤੇ ਸਰਦਾ ਦੇ ਫੁੱਲ ਭੇਟ ਕਰਨ ਵਾਲੇ ਵੀਰੇ ਤੁਹਾਡਾ ਬਹੁਤ ਬਹੁਤ।
ਅੱਛਾ, ਕਦੇ ਪਰਸਨਲੀ ਤੌਰ ਤੇ ਮੁਲਾਕਾਤ ਹੋਈ ਹੈ, ਕਦੇ ਉਹਨਾਂ ਦੀ ਸ਼ਖਸੀਅਤ ਜਾਣੀ ਹੈ ਕਿਸ ਤਰ੍ਹਾਂ ਦੇ ਨੇ ਭੱਲਾ ਸਾਹਿਬ, ਜਾਂ ਸਿਰਫ ਜਿਹੜਾ ਟੀਵੀ ਜਾਂ ਫਿਰ ਤੁਸੀਂ ਕੈਸਟਾਂ ਰਾਹੀਂ ਸੁਣਿਆ ਉਹਨਾਂ ਨੂੰ?
ਨਹੀਂ ਦੇਖੋ, ਅਸੀਂ ਉੱਥੇ ਬਹਿ ਗਏ ਅੰਦਰ, ਤੇ ਫੰਕਸ਼ਨ ਸੀ, ਉੱਥੇ ਚੁਟਕਲੇ ਵੀ ਛੱਟੇ। ਮ- ਮੈਂ ਉਹਨਾਂ ਦੀ ਜ- ਗੱਲਾਂ ਕਰਦੇ ਰਹੇ। ਜਦੋਂ ਕਲਾਕਾਰ ਬਹਿ ਜਾਂਦੇ ਆਪੋ ਆਪਦੀਆਂ, ਫਿਰ ਉਹ ਗੱਲਾਂ ਕਰਦੇ ਨੇ, ਖੁਸ਼ੀਆਂ ਕਰਦੇ ਨੇ। ਤੇ ਮੈਨੂੰ ਵੀ ਉਹਨਾਂ ਨੇ ਫਿਰ ਦੁਬਾਰੇ ਆਪ ਤਾਂ ਨਹੀਂ ਫਿਰ ਆਏ, ਤੇ ਮੈਨੂੰ ਹੰਸਾਰ ਦੇ ਮੇਲੇ ਤੇ ਫਿਰ ਉਹਨੇ ਅਹ, ਮਤਲਬ ਚਿੱਠੀ, ਉਦੋਂ ਚਿੱਠੀਆਂ ਹੁੰਦੀਆਂ, ਚਿੱਠੀ ਪਾ ਕੇ ਮੈਨੂੰ ਹੰਸਾਰ ਦੇ ਮੇਲੇ ਤੇ, ਉਦੋਂ ਮੇਰੇ ਬੱਚੇ ਗਾਉਂਦੇ ਹੁੰਦੇ ਸੀ। ਇਸ ਕਰਕੇ ਪਿਆਰ ਸੀ, ਭਾਈਆਂ ਵਰਗਾ ਪਿਆਰ ਸੀ। ਤੇ ਇਸ ਕਰਕੇ ਅੱਜ ਅਸੀਂ ਸਾਨੂੰ ਬਹੁਤ ਦੁੱਖ ਹੈ, ਜ਼ਿਆਦੇ ਥੋੜਾ ਨਹੀਂ, ਜ਼ਿਆਦੇ ਦੁੱਖ ਹੈ। ਇਸ ਕਰਕੇ ਅਸੀਂ ਪੌਣੇ ਦੋ ਸੌ ਕਿਲੋਮੀਟਰ ਤੇ ਚੱਲ ਕੇ ਭਾਈ ਸਾਹਿਬ ਨੂੰ ਸਰਧਾ ਦੇ ਫੁੱਲ ਭੇਟ ਕਰਨੇ ਆ। ਸੱਚੇ ਪਾਤਸ਼ਾਹ ਭਾਈ ਸਾਹਿਬ ਨੂੰ ਦਰਗਾਹ ਦੇ ਵਿੱਚ ਆਪਦੇ ਚਰਨਾਂ ਵਿੱਚ ਮਹਾਰਾਜ ਜੋੜ ਕੇ ਰੱਖੇ। ਬਹੁਤ ਬਹੁਤ ਵੀਰ ਜੀ ਧੰਨਵਾਦ।
ਬਿਲਕੁਲ ਬਾਬਾ ਜੀ ਕਹਿੰਦੇ ਅਸੀਂ ਪੌਣੇ ਦੋ ਸੌ ਕਿਲੋਮੀਟਰ ਤੋਂ ਆਏ ਹਾਂ। ਬੜੀ ਕਹਿੰਦੇ ਮਹਾਨ ਸ਼ਖਸੀਅਤ ਸੀ, ਐਸੇ ਬੰਦੇ ਸੀ ਜੋ ਬਿਮਾਰ ਨੂੰ ਕਹਿੰਦੇ ਦਵਾ ਦਾ ਕੰਮ ਕਰਦੇ ਸੀ, ਹਸਾਉਂਦੇ ਸੀ, ਉਦਾਸ ਬੰਦੇ ਦੇ ਚਿਹਰਿਆਂ ਤੇ ਹਾਸਾ ਲਿਆਉਂਦੇ ਸੀ। ਇਸ ਤਰ੍ਹਾਂ ਦੇ ਕਹਿੰਦੇ ਉਹਨਾਂ ਦੀ ਸ਼ਖਸੀਅਤ ਸੀ ਤੇ ਇਹ ਜਿਹੜੀ ਖਾਲੀ ਥਾਂ ਇਹ ਕਹਿੰਦੇ ਭਰਨੀ ਬੜੀ ਮੁਸ਼ਕਲ ਆ। ਕੌਣ ਇਸ ਜਗ੍ਹਾ ਨੂੰ ਕਹਿੰਦੇ ਭਰੂਗਾ, ਕੌਣ ਸਾਨੂੰ ਉਸੇ ਤਰ੍ਹਾਂ ਸਾਡੇ ਚਿਹਰਿਆਂ ਤੇ ਹਾਸਾ ਲੈ ਕੇ ਆਊਗਾ? ਇਸ ਤਰ੍ਹਾਂ ਦੇ ਲੋਕ ਨੇ ਜੋ ਬਿਨਾਂ ਕਿਸੇ ਜਿਹੜਾ ਲੋਭ ਲਾਲਚ ਤੋਂ ਅੱਜ ਇੱਥੇ ਜਿਹੜਾ ਆਪਣੇ ਇਸ ਮਹਿਰੂਮ ਜਿਹੜਾ ਕਲਾਕਾਰ ਨੂੰ ਸਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਨੇ। ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, ਡੇਲੀ ਪੋਸਟ ਪੰਜਾਬੀ।